ਪਿੰਡ ਸ਼ਿਕਾਰ 'ਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਮੰਦਾ ਹਾਲ ਹੈ। ਗਲੀਆਂ ਨਾਲੀਆਂ ਨੇ ਤਲਾਬ ਦਾ ਰੂਪ ਧਾਰਿਆ ਹੋਇਆ ਹੈ। ਇਸ ਮੌਕੇ ਪਿੰਡ ਵਾਸੀਆਂ ਰੋਸ ਵਜੋਂ ਨਾਅਰੇਬਾਜ਼ੀ ਵੀ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਪਿਛਲੇ ਦੋ ਮਹੀਨਿਆਂ ਤੋਂ ਗਲੀਆਂ ਅਤੇ ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਖੜ੍ਹਾ ਹੈ। ਉਹਨਾਂ ਕਿਹਾ ਕਿ ਇਸ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਉਹ ਬਹੁਤ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੂਚਿਤ ਕਰ ਚੁੱਕੇ ਨੇ, ਪਰ ਉਹਨਾਂ ਦੀ ਕੋਈ ਵੀ ਸਾਰ ਨਹੀਂ ਲੈ ਰਿਹਾ। ਉਹਨਾਂ ਕਿਹਾ ਕਿ ਇਸ ਗੰਦੇ ਪਾਣੀ ਤੋਂ ਪੈਦਾ ਹੋਣ ਵਾਲੇ ਜ਼ਹਿਰੀਲੇ ਜੀਵ ਜੰਤੂਆਂ ਅਤੇ ਮੱਖੀ ਮੱਛਰਾਂ ਤੋਂ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ ਤੇ ਉਹਨਾਂ ਨੂੰ ਆਪਣੇ ਘਰਾਂ 'ਚੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਰਿਹਾ ਹੈ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਰਾਜਨੀਤਿਕ ਪਾਰਟੀਆਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਚੋਣਾਂ ਸਮੇਂ ਪਿੰਡ ਆਉਣ ਵਾਲੇ ਰਾਜਨੀਤਿਕ ਲੀਡਰਾਂ ਦਾ ਵਿਰੋਧ ਕੀਤਾ ਜਾਵੇਗਾ।
ਤਾਂ ਖੜਾ ਵਾ, ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸਾਰੇ ਹੀ। ਬੁਰਾ ਹਾਲ ਹੈ ਕਿ ਪ- ਬੰਦ ਹੋ ਗਏ ਨੇ ਪਾਣੀ ਵਾਲੇ ਸਾਰੇ, ਨਾ ਨਹਾ ਸਕਦੇ, ਕੱਪੜੇ ਵੀ ਧੋਣ ਤੋਂ ਔਖਾ ਬੈਠੇ ਸਾਰੇ ਆਪਾਂ, ਤੇ ਬੁਰਾ ਹਾਲ ਹੈ ਇੱਥੇ। ਕੀ ਕਰੀਏ ਭਾਜੀ ਹੁਣ ਆਪਾਂ ਨੂੰ? ਧੰਨਵਾਦ, ਇਹ ਹੱਥ ਜੋੜ ਕੇ ਬੇਨਤੀ ਹੈ ਕਿ ਮਿਹਰਬਾਨੀ ਕਰਕੇ ਸਾਡਾ ਕੋਈ ਸੋਚਿਆ ਜਾਵੇ ਤੇ ਆਪਣੇ ਕੱਢਿਆ ਜਾਵੇ ਪਾਣੀ।
ਇਸ ਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਲਿਖਤੀ ਤੌਰ ਤੇ ਦਰਖਾਸਤ ਦਿੱਤੀ ਗਈ ਹੈ?
ਨਹੀਂ, ਲਿਖਤੀ ਤੌਰ ਤੇ ਨਹੀਂ ਜੀ, ਜਾ ਕੇ ਆਏ ਨੇ ਸਾਡੇ ਪਿੰਡ ਦੀ ਬੰਦੇ ਸਰਪੰਚਾਂ ਕੋਲ ਵੀ, ਪਰ ਕੋਈ ਹੱਲ ਨਹੀਂ ਹੋਇਆ ਜੀ।
ਕੀ ਮੰਗ ਕਰਦੇ?
ਸਾਡੀ ਇਹੀ ਮੰਗ ਹੈ ਜੀ, ਪਾਣੀ ਨਿਕਲ ਜੇ ਬਸ, ਹੋਰ ਅਸੀਂ ਕੀ ਲੈਣਾ ਜੀ ਇਹਨੂੰ।
ਸ਼ਿਕਾਰ ਮਾਛੀਆਂ ਤੇ ਮਿੰਦੋ ਮੇਰੇ ਨਾਂ ਆ। ਮੇਰਾ ਘਰ ਆ, ਪਾਣੀ ਨਾਲ ਭਰਿਆ ਪਿਆ ਵਾ। ਬੱਚੇ ਬਿਮਾਰ ਹੋਏ ਆ, ਬਹੁਤ ਔਖੇ ਆ ਜੀ।
ਕੀ ਮੰਗ ਕਰਦੇ ਆ?
ਹੁਣ ਇਹ ਮੰਗ ਕਰਨੇ ਵੀ ਇਹ ਬਣਨਾ ਚਾਹੀਦਾ।
ਮਸਲਾ ਹੈ ਜੀ ਪਿੰਡ ਦਾ ਪਾਣੀ। ਇੱਥੇ ਕੋਈ ਸੁਣਵਾਈ ਨਹੀਂ ਸ਼ਿਕਾਰ 'ਚ, ਨਾ ਕੋਈ ਸੁਣਦਾ। ਬਹੁਤ ਤੰਗ ਆ ਤੇ ਜ਼ਿਆਦਾ ਪਿੰਡ ਤੰਗ ਆ। ਆ ਤੁਹਾਡੇ ਸਾਹਮਣੇ ਹੀ ਵੇਖੋ ਕੀ ਬਣ ਡਿਆ, ਬਹੁਤ ਮਾੜੇ ਹਾਲਾਤ ਆ। ਸਰਪੰਚ ਨੂੰ ਵੀ, ਸਰਪੰਚ ਦਾ ਫਰਜ਼ ਆ, ਅੱਵਲ ਤੇ ਜਿਹੜਾ ਸਰਪੰਚ ਬਣਦਾ ਉਹਦਾ ਫਰਜ਼ ਆ ਮੈਂ ਧਿਆਨ ਰੱਖਣਾ, ਕਿਉਂ ਪਿੰਡ ਦਾ ਮੋਹਤਬਰ ਹੁੰਦਾ, ਉਹਨੂੰ ਕੋਈ ਅਸਰ ਹੀ ਨਹੀਂ।
ਤੇ ਤੁਹਾਡੇ ਵੱਲੋਂ ਕੋਈ ਲਿਖਤੀ ਤੌਰ ਤੇ ਕੋਈ ਦਰਖਾਸਤ ਦਿੱਤੀ ਗਈ ਹੈ?
ਦਿੱਤੀ ਸੀ ਬੀਡੀਓ ਸਾਹਿਬ ਨੂੰ, ਅੱਜ ਤੋਂ ਕੋਈ ਸਾਲ ਪਹਿਲਾਂ ਵੀ ਦਿੱਤੀ ਸੀ ਆਪਾਂ। ਕੋਈ ਉਹਦਾ ਉਹ ਆਂਦੇ ਕਰ ਦਿੰਦੇ ਕਰ ਦਿੰਦੇ ਆ, ਉਹਨਾਂ ਨੇ ਕੁਝ ਕੀਤਾ।
ਕਿੰਨੇ ਚਿਰ ਤੋਂ ਇਹ ਮਸਲਾ ਜਿਹੜਾ ਚੱਲਣ ਪਿਆ?
ਇਹ ਕਾਫੀ ਟਾਈਮ ਤੋਂ ਚੱਲਣ ਡਿਆ ਕੰਮ।
ਕੀ ਮੰਗ ਕਰਦੇ?
ਮੰਗ ਇਹੋ ਹੀ ਹੈ ਵੀ ਸਾਡਾ ਕੋਈ ਹੱਲ ਕੀਤਾ ਜਾਵੇ ਪਾਣੀ ਦਾ। ਤਾਂ ਸਾਡੇ ਸ- ਸੱਕੀ ਚ ਨਾ- ਨਾਲਾ ਜਾ ਸਕਦਾ, ਪਿੰਡ ਦੇ ਛੱਪੜ ਲੋਕਾਂ ਨੇ ਵਲ ਚੁੱਕੇ ਨੇ, ਲੋਕਾਂ ਨੇ ਆਪਣੇ ਘਰ ਪਾਏ ਨੇ, ਉਹ ਵੀ ਛੱਪੜ ਹੀ ਕਢਾਏ ਜਾਣ।
ਕੋ ਤੁਹਾਡੇ ਜਰੀਏ ਇਹ ਖਬਰ ਬਣੀ ਹੈ ਤੇ ਤਾਂ ਵੀ ਜਾਵੇਗੀ। ਮੈਂ ਤੇ ਪਹਿਲਾਂ ਹੀ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਵੀ ਧਿਆਨ ਦੇਵੇ, ਸਾਡੀ ਨਜ਼ਰ 'ਚ ਵੀ ਆਵੇ ਤੇ ਆਪਾਂ ਇਸ ਕੰਮ ਨੂੰ ਹੱਲ ਕਰ ਸਕੀਏ। ਇਹ ਕੰਮ ਅੱਜ ਇਸ ਸਮੇਂ ਸਾਡੇ ਸਾਹਮਣੇ ਆਇਆ। ਮੈਂ ਚਾਹੁੰਦਾ ਸੀਗਾ ਇਹ ਪ- ਕੰਮ ਪਿਛਲੀਆਂ ਪੰਚਾਇਤਾਂ ਦਾ ਵੀ ਸੀ, ਇਹ ਨਾਲੇ, ਇਹ ਪਾਣੀ ਦੇ ਨਿਕਾਸ ਪ੍ਰਤੀ ਉਹਨਾਂ ਨੂੰ ਵੀ ਚਾਹੀਦਾ ਸੁਚਾਰੂ ਢੰਗ ਨਾਲ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਜਿਸ ਕਿਸਾਨ ਦੇ ਫਸਲ ਖਰਾਬ ਹੋਵੇ ਉਹਦੇ ਵਾਸਤੇ ਬਹੁਤ ਮੁਸ਼ਕਲ ਹੁੰਦਾ ਹੈ। ਅੱਗੇ ਥੋੜ੍ਹੀਆਂ ਜ਼ਮੀਨਾਂ ਨੇ ਅਤੇ ਚਾਰ ਪੰਜ ਕਨਾਲਾਂ ਥਾਂ ਦੇ ਵਿੱਚ ਪਾਣੀ ਪੈ ਰਿਹਾ ਸੀ। ਉਹ ਜੱਟ ਕਿਸਾਨ ਜੋ ਵੀ ਸਨ, ਉਹਨਾਂ ਨੇ ਬੰਦ ਕੀਤਾ, ਉਹ ਆਪਣੀ ਜਗ੍ਹਾ 'ਤੇ ਸਹੀ ਨੇ, ਪਰ ਇੱਥੇ ਗੱਲ ਇਹ ਮੁੱਕਦੀ ਨਹੀਂ, ਹੱਲ ਨਹੀਂ ਹੈ।